ਭਾਈ, ਅੰਨ੍ਹੇ ਨੂੰ ਤੇ ਚਾਨਣ ਉਸ ਵੇਲੇ ਹੁੰਦਾ ਜਦੋਂ ਉਹਨੂੰ ਗੁਰੂ ਮਿਲ ਪੈਂਦਾ। ਆਖੋ ਸਤਿਨਾਮ ਸ੍ਰੀ। ਜਦੋਂ ਉਹਦੀ ਰਜ਼ਾ ਹੋਵੇ ਨਾ ਤੇ ਉਹ ਉਸ ਵਕਤ ਹੀ ਆ ਕੇ ਮਿਲਦਾ ਹੈ। ਗੁਰਮੁਖੋ, ਆਪਾਂ ਵੇਂਹਦੇ ਰਹਿੰਦੇ ਆਂ, ਕੋਈ 30-30 ਸਾਲ ਤੋਂ ਲੋਕਾਂ ਨੇ ਮਜ਼ਦੂਰ ਬਣਾ ਕੇ ਨਾ ਉਹਨੂੰ ਬੰਨ੍ਹ ਕੇ ਕੰਮ ਕਰਾਇਆ। 30 ਸਾਲ ਕਿੰਨਾ ਵੱਡਾ ਅਰਸਾ ਹੁੰਦਾ ਹੈ, 30 ਸਾਲ। ਤੇ ਜਦੋਂ ਉਹਦਾ ਸਮਾਂ ਪੂਰਾ ਹੋ ਜਾਂਦਾ ਹੈ ਨਾ, ਉਦੋਂ ਕੋਈ ਦੋ ਚਾਰ ਮਨੁੱਖ ਜਾ ਕੇ ਕਹਿੰਦੇ, "ਭਈ ਤੁਸੀਂ ਆਹ ਕੀ ਕਰ ਰਹੇ ਹੋ?" ਕਿੰਨਾ ਬੋਲ ਬੁਲਾਰਾ ਹੁੰਦਾ ਹੈ। ਉਦੋਂ ਉਹਨੂੰ ਕਹਿੰਦੇ, "ਹੁਣ ਤੂੰ ਜਾਣਾ ਹੈ, ਕਿੱਥੇ ਜਾਣਾ?" ਉਹ ਕਹਿੰਦਾ, "ਮੈਂ ਘਰ ਨੂੰ ਜਾਣਾ ਹੈ।" ਉਹਦਾ ਸਮਾਂ ਖਤਮ ਹੋ ਗਿਆ ਭਈ। ਕੋਈ ਲੇਖਾ ਜੋਖਾ ਉਸ ਪਰਿਵਾਰ ਨਾਲ, 30 ਸਾਲ ਉਹਨਾਂ ਦੀ ਮਜ਼ਦੂਰੀ ਬਿਨਾਂ ਪੈਸਿਆਂ ਤੋਂ, ਬਿਨਾਂ ਸੋਚ ਸਮਝ ਤੋਂ ਕਰਦਾ ਰਿਹਾ, ਕੋਈ ਨਹੀਂ ਮਿਲਿਆ ਉਹਨੂੰ 30 ਸਾਲ। ਪਰ ਗੁਰਮੁਖੋ, ਇਹ ਬੰਧਨ ਵਿੱਚ ਪਿਆ ਹੋਇਆ ਮਨੁੱਖ ਹੈ, ਉਸੇ ਵੇਲੇ ਉਹਨੂੰ ਲੈ ਕੇ ਚਲੇ ਜਾਂਦੇ, ਕਹਿੰਦੇ, "ਅਸੀਂ ਛਡਾ ਲਿਆਂਦਾ ਉਹਨੂੰ।" ਤੁਸੀਂ ਨਹੀਂ ਛਡਾਇਆ, ਉਹਨੂੰ ਗੁਰੂ ਨੇ ਹੀ ਛਡਾ ਦਿੱਤਾ, ਉਹਦਾ ਸਮਾਂ ਪੂਰਾ ਹੋ ਗਿਆ। ਇਸੇ ਤਰ੍ਹਾਂ ਗੁਰਮੁਖੋ, ਆਪਾਂ ਮਾਇਆ ਦੇ ਵਿੱਚ ਬੈਠੇ ਆਂ, ਕਬੀਰ ਘਾਣੀ ਪੀੜਤੇ। ਆਪਾਂ ਮਾਇਆ ਦੀ ਘਾਣੀ ਪੀੜੀ ਜਾਂਦੇ, ਸਾਰਾ ਦਿਨ ਹੀ ਪੀੜੀ ਜਾਂਦੇ, ਰਾਤ ਵੀ ਪੀੜੀ ਜਾਂਦੇ, ਸਵੇਰੇ, ਦੁਪਹਿਰੇ, ਸ਼ਾਮ, ਹਰ ਵਕਤ ਮਾਇਆ ਦੀ ਘਾਣੀ ਪੀੜੀ ਜਾਂਦੇ, ਚੁਗਲੀ, ਨਿੰਦਿਆ, ਈਰਖਾ, ਦਵੈਸ਼, ਆਹ ਨਹੀਂ ਕਰਦਾ, ਉਹ ਨਹੀਂ ਕਰਦਾ, ਇਹਨੂੰ ਸੁੱਟ ਲਈਏ, ਉਹਨੂੰ ਚੁੱਕ ਲਈਏ, ਇਹ ਸਕੀਮਾਂ ਲੱਗਦੀਆਂ ਰਹਿੰਦੀਆਂ। ਪਰ ਇਹ ਘਾਣੀ ਪੀੜਦਿਆਂ ਪੀੜਦਿਆਂ ਇੱਕ ਦਿਨ ਗੁਰੂ ਜਾ ਕੇ ਮੋਢੇ ਤੇ ਹੱਥ ਰੱਖ ਦਿੰਦਾ। ਆਖੋ ਸਤਿਨਾਮ ਸ੍ਰੀ। ਆਖਦੇ ਕਬੀਰ ਘਾਣੀ ਪੀੜਤੇ ਸਤਿਗੁਰ ਲੀਏ ਛਡਾਏ। ਗੁਰੂ ਨੇ ਜਾ ਕੇ ਛਡਾ ਲਿਆ। ਕਹਿੰਦੇ, "ਤੂੰ ਕਿਉਂ ਇੱਥੇ ਘਾਣੀ ਪੀੜੀ ਜਾਂਦਾ ਪਈ ਮਾਇਆ ਦੀ? ਤੂੰ ਤੇ ਮੇਰਾ ਸਿੱਖ ਹੈ, ਚੱਲ ਚੱਲੀਏ ਆਪਾਂ।" ਫਿਰ ਉਹ ਗੁਰਮੁਖ ਪਿਆਰੇ, ਜਿਵੇਂ ਕੋਈ ਚੌਂਕੀ ਬੈਠਾ ਹੋਵੇ, ਥਾਣੇ ਬੈਠਾ ਹੋਵੇ ਤੇ ਉਹਦੇ ਪਿੱਛੇ ਕੋਈ ਜਾਵੇ, ਸਹਿੰਦਾ ਬੰਦਾ, ਉਹਦੀ ਚੱਲਦੀ ਹੋਵੇ, ਉਹਨੂੰ ਕਾਨੂੰਨ ਦੀ ਨੌਲੇਜ ਉਹਨੂੰ ਪਤਾ ਹੋਵੇ, ਉਹ ਉੱਥੇ ਬੰਨ੍ਹੇ ਨੂੰ ਮੋਢੇ ਤੇ ਹੱਥ ਰੱਖ ਕੇ ਲੈ ਆਉਂਦਾ, ਉਹ ਅੰਦਰ ਗਏ ਨੂੰ ਬਾਹਰ ਕਢਾ ਲੈਂਦਾ। ਇਸੇ ਤਰ੍ਹਾਂ ਇਹ ਗੁਰੂ ਦੀ ਕਿਰਪਾ ਹੈ। ਆਖਦੇ ਉਹ ਪਰਮਾਤਮਾ ਵਾਹਿਗੁਰੂ ਦੀ ਰਜ਼ਾ ਤੋਂ ਬਿਨਾਂ ਕਿਸੇ ਨੂੰ ਨਾਮ ਨਹੀਂ ਮਿਲਦਾ। ਤੇ ਨਾਮ ਚਾਨਣ ਰੂਪ ਵਿੱਚ, ਜਿਵੇਂ ਅੰਨ੍ਹੇ ਨੂੰ ਚਾਨਣ ਹੋ ਗਿਆ ਨਾ, ਉਹਦੀ ਨਜ਼ਰ ਵਾਪਸ ਆ ਜੇ ਤੇ ਉਹ ਵਾਰ-ਵਾਰ ਅੱਖਾਂ ਖੋਲ੍ਹ ਕੇ ਯਕੀਨ ਕਰਦਾ ਕਿ ਮੈਨੂੰ ਦਿਸਣ ਲੱਗ ਪਿਆ। ਆਖਦੇ ਜਾਂ ਸਤਿਗੁਰ ਮਿਲੇ ਰਜਾਏ, ਉਹਦੀ ਰਜ਼ਾ ਹੋਵੇ ਤੇ ਗੁਰੂ ਮਿਲ ਪੈਂਦਾ, ਚਾਨਣ ਹੋ ਜਾਂਦਾ ਹੈ।
ਬੰਧਨ ਤੋੜੈ ਸਤ ਵਸੈ, ਅਗਿਆਨ ਅੰਧੇਰਾ ਜਾਏ।
ਤੇ ਗੁਰਮੁਖੋ, ਜਦੋਂ ਗੁਰੂ ਉੱਠ ਕੇ ਖਲੋ ਜਾਂਦਾ, ਕੋਈ ਬੰਧਨ ਨਹੀਂ ਜੇ ਰਹਿੰਦਾ, ਸਾਰੇ ਬੰਧਨ ਟੁੱਟ ਜਾਂਦੇ ਨੇ। ਤਾਂ ਪਾਤਸ਼ਾਹ ਆਖਦੇ, ਤੇਰੇ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਗੁਰੂ ਤੇਰੇ ਕਾਰਜ ਸਵਾਰੇਗਾ, ਤੂੰ ਗੁਰੂ ਦੇ ਕੋਲ ਆ ਕੇ ਬੈਠ ਤੇ ਸਹੀ। ਬੈਠਾ ਕਦੀ ਵੀ ਨਹੀਂ, ਗੁਰੂ ਸਾਹਿਬ ਦੀ ਬਾਣੀ ਕਦੇ ਨਹੀਂ ਸੁਣੀ, ਬਚਨ ਕਦੇ ਨਹੀਂ ਪੱਲੇ ਬੰਨ੍ਹਿਆ, ਤੇ ਫਿਰ ਕਹਿੰਦਾ ਮੇਰੇ ਕਾਰਜ ਗੁਰੂ ਨਹੀਂ ਕਰਦਾ। ਆਖਦੇ ਜੇ ਤੇਰੇ ਬੰਧਨ ਗੁਰੂ ਨੇ ਸਾਰੇ ਤੋੜ ਦਿੱਤੇ, ਸੱਚ ਜਿਹੜਾ ਹਿਰਦੇ ਵਿੱਚ ਵਸਾ ਦਿੱਤਾ, ਤੇ ਅਗਿਆਨ ਰੂਪੀ ਹਨੇਰਾ ਚਲਿਆ ਜਾਂਦਾ ਹੈ। ਹਨੇਰਾ ਭਾਵੇਂ 50 ਸਾਲਾਂ ਦਾ ਹੋਵੇ ਨਾ, ਇੱਕ ਕਮਰਾ 50 ਸਾਲਾਂ ਤੋਂ ਬੰਦ ਹੋਵੇ, ਉਹਦਾ ਦਰਵਾਜ਼ਾ ਹੀ ਖੋਲ੍ਹਣ ਦੀ ਲੋੜ ਹੈ। ਚਾਨਣ ਨੂੰ 50 ਸਾਲ ਨਹੀਂ ਚਾਹੀਦੇ ਹਨੇਰਾ ਸਾਫ਼ ਕਰਨ ਵਾਸਤੇ। ਉਹ ਜਿਵੇਂ ਕੋਈ ਗੱਲ ਸੁਣਾਉਂਦੇ ਹੁੰਦੇ ਵਿਦਵਾਨ, ਕਹਿੰਦੇ ਹਨੇਰਾ ਘਰ ਦੇ ਵਿੱਚ ਬਹੁਤ ਜ਼ਿਆਦਾ, ਉਹਨਾਂ ਡਾਂਗਾਂ ਚੁੱਕ ਲਈਆਂ ਪਰਿਵਾਰ ਨੇ, ਕਹਿੰਦੇ ਚਲੋ ਇਹਨੂੰ ਬਾਹਰ ਕੱਢੀਏ, ਕਿੰਨਾ ਸਮਾਂ ਹੋ ਗਿਆ, ਇਹ ਬਾਹਰ ਹੀ ਨਹੀਂ ਜਾਂਦਾ। ਉਹਨਾਂ ਡਾਂਗਾਂ ਮਾਰਨ ਲੱਗ ਪਏ। ਇੱਕ ਕਹਿੰਦਾ ਨਹੀਂ, ਇੱਦਾਂ ਨਹੀਂ ਜਾਣਾ, ਪਾਣੀ ਨਾਲ ਧੋ ਇਹਨੂੰ। ਉਹਨਾਂ ਪਾਣੀ ਦੀਆਂ ਬਾਲਟੀਆਂ ਡੋਲੀਆਂ, ਤਾਂ ਉਹਨੂੰ ਮਾਰਨ, ਕੰਧਾਂ ਨੂੰ ਮਾਰਨ, ਹਨੇਰਾ ਜਾਵੇ ਨਾ। ਕਈ ਤਰ੍ਹਾਂ ਦੇ ਜੰਤਰ ਮੰਤਰ ਕੀਤੇ। ਇੱਕ ਸਿਆਣਾ ਆਇਆ, ਕਹਿੰਦਾ ਰੌਲਾ ਕੀ ਪਾਇਆ ਹੈ? ਕਹਿੰਦੇ ਰੌਲਾ ਇਹ ਕਿ ਹਨੇਰਾ ਨਹੀਂ ਨਿਕਲਦਾ ਅੰਦਰੋਂ, ਬੜੇ ਔਖੇ ਹੋਏ ਪਏ ਆ। ਉਹ ਕਹਿੰਦਾ ਇੰਨੀ ਜਿਹੀ ਗੱਲ ਹੈ। ਉਹਨੇ ਉਧਰੋਂ ਮਾਚਿਸ ਬਾਲੀ ਤੇ ਬਾਲ ਕੇ ਮੋਮਬੱਤੀ ਜਗਾ ਕੇ ਅੰਦਰ ਲਾਇਆ ਤੇ ਹਨੇਰਾ ਸਾਰਾ ਚਲੇ ਗਿਆ ਸਕਿੰਟਾਂ ਦੇ ਵਿੱਚ। ਕਹਿੰਦੇ ਜੁਗਤੀ ਤੋਂ ਬਿਨਾਂ ਇਹ ਨਹੀਂ ਜਾਂਦਾ ਪਈ। ਇਸੇ ਤਰ੍ਹਾਂ ਹੁਣ ਅਸੀਂ ਬੜੇ ਹੱਥ ਪੈਰ ਮਾਰਦੇ ਆ, ਇਸ ਪਹਾੜ ਤੇ ਚੜ੍ਹ ਜਾ, ਇਹਦੇ ਤੇ ਚੜ੍ਹ ਜਾ। ਉਹ ਕਈ ਆ ਬੰਦੇ ਜੇ ਆਪਾਂ ਵੇਖਦੇ ਮਨੁੱਖ, ਉਹ ਬੜੀ ਕੋਈ ਜ਼ਬਾਨ ਬਾਹਰ ਕੱਢੀ ਫਿਰਦਾ ਹੈ, ਕੋਈ ਮੂੰਹ ਲਾਲ ਕਰੀ ਫਿਰਦਾ ਹੈ, ਕੋਈ ਹੱਥ ਲਾਲ ਕਰੀ ਫਿਰਦਾ, ਕੋਈ ਲਾਲ ਕੱਪੜੇ ਪਾਏ ਨੇ। ਸਿੱਖ ਪਈ ਉਹਨਾਂ ਕੋਲ ਜਾ ਕੇ ਕਹਿੰਦੇ ਤੂੰ ਕੱਢ ਦੇਂਗਾ ਹਨੇਰਾ ਬਾਹਰ, ਤੂੰ ਕੱਢ ਦੇ, ਤੂੰ ਕੱਢ ਦੇ। ਬੜੇ ਉਹਨਾਂ ਦੇ ਅੱਗੇ ਹੱਥ ਪੈਰ ਜੋੜਦੇ ਆ। ਆਪਾਂ ਇਹ ਵੀ ਕਹਿ ਦਿੰਦੇ ਵੀ ਸਾਡੀ ਤੇ ਤੂੰ ਹੀ ਮਨਸਾ ਪੂਰੀ ਕੀਤੀ ਹੈ, ਜਦੋਂ ਦਾ ਤੇਰੇ ਕੋਲ ਆਏ ਸਾਡੀਆਂ ਮੰਗਾਂ ਪੂਰੀਆਂ ਹੋਣ ਲੱਗ ਪਈਆਂ। ਉਹਦੀ ਚੜ੍ਹਾਈ ਕਰਾ ਦਿੰਦੇ ਹੋਰ, ਉਹਦੇ ਕੋਲ ਹੋਰ ਚਾਰ ਜਾਣ ਲੱਗ ਪੈਂਦੇ, ਭਰ ਜਾਂਦਾ ਉਹਦੇ ਕੋਲ ਹਾਲ। ਪਰ ਗੁਰਮੁਖ ਪਿਆਰਿਓ, ਇਸ ਤਰ੍ਹਾਂ ਹਨੇਰਾ ਨਹੀਂ ਜੇ ਜਾਂਦਾ। ਜਦੋਂ ਚਾਨਣ ਰੂਪ ਗੁਰੂ ਨਾ ਜਾ ਕੇ ਤੁਹਾਡੇ ਵੱਲ ਖਲੋਤਾ, ਆਪਣਾ ਹਨੇਰਾ ਕਿਸੇ ਤਰੀਕੇ ਨਾਲ ਵੀ ਨਹੀਂ ਜਾ ਸਕਦਾ। ਆਖਦੇ ਉਹ ਪਰਮਾਤਮਾ ਅਗਿਆਨ ਰੂਪੀ ਹਨੇਰੇ ਨੂੰ ਖਿੰਨ ਮਾਤਰ ਵਿੱਚ ਬਾਹਰ ਕੱਢ ਦਿੰਦਾ ਹੈ।